ਇਹ ਸਾਰੇ ਭੈਣ ਭਰਾਵਾਂ ਨੂੰ ਨਮਸਕਾਰ। ਮੈਂ ਰਜੇਸ਼ ਸ਼ਰਮਾ, SHREE KRISHNA PROPERTY ਤੋਂ ਜੀ। ਅੱਜ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ, ਇਹ ਵੀਡੀਓ ਹੈਗੀ ਹੈ, ਬਾਗ ਆ ਜੀ। ਇਹਦੇ ਵਿੱਚ ਖਰਮਾਨੀ ਆ, ਆਲੂ ਬੁਖਾਰਾ ਆ। ਲਗਭਗ 14 ਕਿੱਲਿਆਂ 'ਚ ਬਾਗ ਆ, ਆਲੂ ਬੁਖਾਰਾ, ਖੁਰਮਾਨੀ ਤੇ ਆੜੂ। ਇਹ ਬਾਗ ਪੂਰਾ ਭਰਿਆ ਜੀ। ਇਹ ਬਾਗ ਜੀ ਠੇਕੇ ਤੇ ਦੇਣ ਲਈ ਉਪਲਬਧ ਆ। ਕਈ ਬੰਦੇ ਠੇਕੇ ਤੇ ਬਾਗ ਲੈਂਦੇ ਆ, ਇਹ ਉਹਨਾਂ ਲਈ ਵੀਡੀਓ ਆ। ਦੇਖੋ ਜੀ, ਲੱਦਿਆ ਪਿਆ ਮਾਲ। ਆਇਓ ਪਿਤਾ ਜੀ। ਯਾਨੀ ਕਿ ਅਨਲਿਮਟਿਡ ਪਲਾਂਟਸ ਇੱਥੇ ਲੱਗੇ ਹੋਏ ਆ ਜੀ, ਬੂਟੇ ਦੇ ਵਿੱਚ ਫਰੂਟ ਲੱਗੇ ਹੋਏ ਆ। ਤੇ ਇਹ ਆਲੂ ਬੁਖਾਰਾ ਜੀ, ਇਹ ਸਾਰਾ ਲੱਦਿਆ ਪਿਆ, ਦੇਖੋ ਤੁਸੀਂ। ਮੈਂ ਕਹਿੰਦਾ ਕਿ ਕੁਇੰਟਲਾਂ ਬੱਧੀ ਮਾਲ ਲੱਗਾ ਆ। ਇਹ ਹੈਗਾ ਜੀ ਠੇਕੇ ਦੇ ਲਈ। ਜਿਹੜੇ ਬੰਦਿਆਂ ਨੇ ਕੋਈ ਠੇਕੇ ਦਾ ਕੰਮ ਕਰਦੇ ਆ, ਉਹਨਾਂ ਲਈ ਇਹ ਆਪਸ਼ਨ ਆ। ਆਹ ਆਲੂ ਬੁਖਾਰਾ ਦੇਖੋ ਜੀ, ਆਹ ਸਾਰਾ ਹੀ ਆਲੂ ਬੁਖਾਰਾ ਭਰਿਆ ਪਿਆ, ਯਾਨੀ ਕਿ ਬਹੁਤ ਜ਼ਿਆਦਾ ਬੂਟੇ ਲੱਦੇ ਹੋਏ ਪਏ ਆ। ਇਹ 14 ਕਿੱਲਿਆਂ ਦਾ ਬਾਗ ਹੈ, ਇਹ ਠੇਕੇ ਤੇ ਦੇਣਾ ਜੀ। ਜਿਹੜੇ ਬੰਦੇ ਫਰੂਟ ਠੇਕੇ ਤੇ ਲੈਂਦੇ ਆ, ਆਲੂ ਬੁਖਾਰਾ, ਖਰਮਾਨੀ, ਖਰਮਾਨੀ ਦਾ ਫਲ ਤਾਂ ਉਤਰਦਾ ਪਿਆ ਜੀ। ਹੁਸ਼ਿਆਰਪੁਰ ਦੇ ਵਿੱਚ ਇਹ ਬਾਗ ਆ, ਬਾਗ ਆ ਜੀ ਪਿੰਡ ਬਸੋਹੀ ਦੇ ਵਿੱਚ। ਪਿੰਡ ਬਸੋਹੀ ਦੇ ਵਿੱਚ ਆਲੂ ਬੁਖਾਰੇ ਦਾ, ਖਰਮਾਨੀ ਦਾ ਤੇ ਆੜੂ ਦਾ 14 ਕਿੱਲਿਆਂ 'ਚ ਬਾਗ ਆ। 14 ਕਿੱਲਿਆਂ 'ਚ ਬਾਗ ਆ ਜੀ ਤੇ ਇਹ ਸਾਰਾ ਬਾਗ ਬਹੁਤ ਵੱਡਾ ਬਾਗ ਆ, ਠੇਕੇ ਤੇ ਦੇਣਾ ਜੀ। ਫਰੂਟ ਜਿਹੜੇ ਬੰਦੇ ਕੰਟਰੈਕਟ ਬੇਸ ਤੇ ਕਰਦੇ ਆ ਜੀ, ਉਹਨਾਂ ਲਈ ਵਧੀਆ ਆ, ਜਿਹੜੇ ਠੇਕੇ ਤੇ ਲੈਂਦੇ ਆ।
ਆਹ ਚੀਜ਼ ਜੀ।
ਇਹ ਤਾਂ ਸਾਰਾ ਜੀ ਆਲੂ ਬੁਖਾਰਾ।
ਆਹ ਇਹਦੀ ਤੇ ਬੜੀ ਡਿਮਾਂਡ, ਵਿਕਦੀ ਆ।
ਹਾਂ, ਇਹ ਹੈ ਹੀ ਬੜਾ ਜਿਹੜਾ ਮੋਟਾ ਤਾਂ ਫਰੂਟ ਹੋ ਜਾਂਦਾ ਜੀ ਇਹ।
ਹਾਂ, ਆਹ ਵੇਖੋ।
ਆਹ ਦੇਖੋ ਨਾ, ਲੱਦਿਆ ਪਿਆ ਜੀ ਬਾਗ।
ਫਰੂਟ ਲੱਗਾ ਸਾਂਭਣਾ ਹੁਣ।
ਵਧੀਆ ਜੀ, ਸ਼ਾਨੇ ਪੰਜਾਬ ਵੈਰਾਈਟੀ ਆ ਇਹ।
ਜ਼ਰੂਰ ਚਾਹੀਏ।
ਇਹ ਸਾਰਾ ਹੀ ਬਾਗ ਆਲੂ ਬੁਖਾਰੇ ਦਾ ਤੇ ਖਰਮਾਨੀ ਦਾ ਤੇ ਆੜੂ ਦਾ। ਇਹ ਆ ਗਿਆ ਜੀ ਇੱਧਰ ਆੜੂਆਂ ਦਾ ਬਾਗ।
14 ਕਿੱਲਿਆਂ ਦੇ ਵਿੱਚ ਆੜੂਆਂ ਦਾ, ਅਮਰੂਦ ਦਾ, ਆਲੂ ਬੁਖਾਰੇ ਦਾ। ਇਹ ਬਾਗ ਜੀ ਦੇਣਾ ਠੇਕੇ ਤੇ। ਕਈ ਬੰਦਿਆਂ ਦੀ ਆਉਂਦੀ ਜੀ ਡਿਮਾਂਡ, ਠੇਕੇ ਤੇ ਜ਼ਮੀਨ ਦੱਸੋ। ਜ਼ਮੀਨ ਤਾਂ ਨਹੀਂ ਹੈਗੀ, ਪਰ ਇਹ ਨਾ ਬਾਗ ਜੇ 14 ਕਿੱਲਿਆਂ ਦੇ ਵਿੱਚ ਬਹੁਤ ਵਧੀਆ ਵੈਰਾਈਟੀ ਲੱਗੀ ਹੋਈ ਆ। ਸ਼ਾਨੇ ਪੰਜਾਬ, ਯਾਨੀ ਪੰਜਾਬ ਦੀਆਂ ਟੌਪ ਵੈਰਾਈਟੀਆਂ ਲੱਗੀਆਂ ਜੀ ਇੱਥੇ। ਹਾਂਜੀ, ਇਹ ਹੈਗਾ ਜੀ 14 ਕਿੱਲਿਆਂ 'ਚ ਅਮਰੂਦ ਆ, ਆਲੂ ਬੁਖਾਰਾ ਆ ਤੇ ਖੁਰਮਾਨੀ ਆ। ਤੇ ਜਿਹਨੇ ਕਿਸੇ ਨੇ ਵੀ ਠੇਕੇ ਤੇ ਲੈਣਾ ਹੋਵੇ, ਉਹ ਪਿੰਡ ਬਸੋਹੀ ਦੇ ਵਿੱਚ ਆ ਕੇ ਕਿਸੇ ਨੂੰ ਪੁੱਛ ਲਿਓ ਜੀ, ਬਾਊ ਰਾਮ ਪੁਰਸ਼ੋਤਮ ਦੇ ਬਾਗ 'ਚ ਜਾਣਾ। ਚਾਹੇ ਬਟਾਲੇ ਵਾਲਿਆਂ ਦਾ ਬਾਗ ਪੁੱਛ ਲਿਓ। ਆਹ ਦੇਖੋ ਜੀ, ਫਲ ਤਾਂ ਐਨ ਟੁੱਟਣ ਤੇ ਆਇਆ ਜੀ, ਯਾਨੀ ਕਿ ਇੰਨਾ ਬੂਟਾ ਲੱਦਿਆ ਆ।
ਸਾਰੇ ਇਹਦੇ ਹੀ ਆ।
ਹਾਂਜੀ, ਇਹ ਸਾਰਾ ਇੱਧਰ ਆ ਗਿਆ ਜਿੰਨਾ ਵੀ ਜੀ। ਇਹ ਸਾਰਾ ਆਲੂ ਬੁਖਾਰਾ, ਖੁਰਮਾਨੀ।
ਆਹ ਸਭ ਉਹ
ਤੇ ਅੱਗੇ ਤੱਕ ਸਾਰਾ ਬਾਗ ਹੈ ਜੀ। ਮੈਂ ਮੋਟੀ ਮੋਟੀ ਵੀਡੀਓ ਬਣਾਈ ਹੈ।
ਦੂਰ ਤਾਈਂ।
ਤੇ ਜਿਹਨੇ ਸੰਪਰਕ ਕਰਨਾ ਹੋਵੇ, ਪਿਤਾ ਜੀ, ਤੁਹਾਡਾ ਫੋਨ ਨੰਬਰ ਕੀ ਆ?
98153 50339। ਤੈਨੂੰ ਕਰ ਲੈਣ।
ਨਹੀਂ, 98153 50339, 98153 50339 ਤੇ ਤੁਸੀਂ ਬਾਊ ਜੀ ਰਾਮ ਪੁਰਸ਼ੋਤਮ ਜੀ ਨਾਲ ਸੰਪਰਕ ਕਰ ਸਕਦੇ ਆ, ਉਹ ਬਾਗ ਦੇ ਮਾਲਕ ਆ।
50339। ਇਹ ਆਪਣਾ ਵੀ ਦੇ ਦੇ ਬੇਟਾ।
ਤੇ ਮੇਰਾ ਨੰਬਰ ਤਾਂ ਆਲਰੇਡੀ ਵਿੱਚ ਮੈਂਸ਼ਨ ਹੁੰਦਾ ਹੀ ਹੈ, ਜੇ ਕਿਸੇ ਨੂੰ ਨਾ ਸਮਝ ਲੱਗੇ। ਤੇ ਇਹ ਬਾਗ ਜੀ ਠੇਕੇ ਤੇ ਦੇਣਾ ਜੀ ਆਪਾਂ, ਜਿਹਦੇ ਵਿੱਚ ਆਲੂ ਬੁਖਾਰਾ, ਖੁਰਮਾਨੀ ਤੇ ਆੜੂ ਲੱਗਾ ਹੈ ਜੀ।
ਆਣ ਕੇ ਵੇਖ ਲੈਣ ਚੱਕ।
Thank you for watching ਜੀ। ਨਮਸਕਾਰ, ਸਤਿ ਸ਼੍ਰੀ ਅਕਾਲ, ਜੈ SHREE KRISHNA.